ਚਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਬਹੁਤ ਵਧੀਆ, ਤੁਸੀਂ ਸੁਣਾਓ?
ਆ ਭਾਜੀ ਹੋਣਾਂ ਕੋਲ ਪਾਊਡਰ ਮੰਗਾਇਆ ਵਾ।
ਧੰਨਵਾਦ ਕਰਨਾ ਹੁਣ ਇਹਨਾਂ ਦਾ।
ਧੰਨਵਾਦ ਭਾਈ ਹੋਣਾਂ ਦਾ ਕਰਨਾ ਵਾ, ਕਰਨਾ ਤੇ ਸਪੈਸ਼ਲ ਉੱਥੇ ਜਾ ਕੇ ਸੀ, ਤੇ ਭਾਈ ਹੋਣੀ ਲਾਗੇ ਆਏ ਤੇ ਅਸੀਂ ਆਪ ਇੱਥੇ ਹੀ ਬੁਲਾ ਲਿਆ। ਇਹ ਜਿਹੜੀਆਂ ਵਹਿੜਾਂ ਜਾਂ ਝੋਟੀਆਂ, ਮੱਝਾਂ ਰਪੀਟਰ ਆ, ਹੀਟ 'ਚ ਨਹੀਂ ਆਉਂਦੀਆਂ, ਇਹ ਉਹਦੇ ਵਾਸਤੇ ਆ। 50 ਗ੍ਰਾਮ ਪਾਊਡਰ ਦਈਏ ਆਪਾਂ ਤੇ ਆਹ ਵਹਿੜ ਆ ਰਪੀਟਰ ਸੀ। ਜੀ। ਪੂਰਾ ਜ਼ੋਰ ਲਾ ਲਿਆ ਸਾਡੇ ਡਾਕਟਰ ਨੇ ਵੀ। ਹਾਂ। ਤੇ ਗੱਲ ਨਹੀਂ ਸੀ ਬਣਦੀ। ਜੀ। ਇਹਦੇ ਨਾਲ ਜ਼ੋਰ ਵੀ ਨਹੀਂ ਲਾਉਣਾ ਪਿਆ। ਹਾਂ। ਤੇ ਗੱਲ ਬਣ ਗਈ।
ਠੀਕ ਹੈ, ਤੇ ਕਿੰਨੇ ਚਿਰ ਦੀ ਗੱਭਣ ਹੋ ਗਈ ਇਹ?
ਹੁਣ ਇਹ 2 ਮਹੀਨਿਆਂ ਤੋਂ ਉੱਤੇ ਹੋ ਗਈ ਆ।
2 ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ। ਤੇ ਠੀਕ ਹੈ।
ਇਹ ਦੇ ਕੇ ਵੇਖਿਓ ਪਾਊਡਰ, ਨਜ਼ਾਰਾ ਆਊਗਾ, ਪਤਾ ਲੱਗ ਜੂਗਾ ਵੀ ਤੁਹਾਨੂੰ, ਮੰਨ ਲਓ ਇਹਦੇ ਪੈਸੇ ਲੱਗੇ ਚੇਤਾ ਹੀ ਭੁੱਲ ਜਾਣਾ।
ਜੀ।
ਬੰਦਾ ਤੇ ਤਾੜੀਆਂ ਮਾਰਦਾ ਜਦੋਂ ਮੰਨ ਲਓ ਵੀ ਗੱਭਣ ਡੰਗਰ ਨਿਕਲ ਆਉਂਦਾ ਨਾ, ਗਾਂਹ ਵਾਧਾ ਹੋ ਜਾਂਦਾ।
ਬਿਲਕੁਲ।
ਤੇ ਭਾਈ ਹੋਣੀ ਦਾ ਮੋਬਾਈਲ ਨੰਬਰ ਆਪਾਂ ਪੁੱਛ ਦਿੰਨੇ ਆਂ।
ਮੋਬਾਈਲ ਨੰਬਰ 98140 24599। ਦੁਬਾਰਾ ਤੋਂ ਰਿਪੀਟ ਕਰ ਦੇਣਾ, 98140 24599।
ਤੇ ਹੁਣ ਹੱਥ 'ਚ ਬੋਤਲ ਫੜੀ ਇੱਕ ਹੋਰ।
ਇਹ ਫਿਰ ਤੁਹਾਡਾ ਵਪਾਰ ਦਾ ਕੰਮ ਹੈ।
ਇਹ ਹੋਣੀ ਆਂਹਦੇ ਵੀ ਇਹ ਵੀ ਦੇ ਕੇ ਜਾਵਾਂਗੇ ਵੀ ਕੰਮ ਹਰ ਚੀਜ਼ ਤੇ।
ਗਿਫਟ ਕਰ ਦੇਣੀ।
ਬਿਲਕੁਲ, ਕੰਮ ਸਾਰੇ ਕਰਨ।
ਕੰਮ ਸਾਰੇ ਕਰੂ।
ਠੀਕ ਆ।
ਇਹ ਦੁੱਧ ਵਧਾਉਣ ਵਾਲਾ ਹੈ।
ਠੀਕ ਆ।
ਇਹ ਦੁੱਧ ਵਧਾਉਣ ਵਾਲਾ ਵਾ ਤੇ
ਪਾਣਾ ਤੁਸੀਂ ਹੈ, ਦੁੱਧ ਭਾਵੇਂ ਅਗਲੇ ਦੇ ਘਰ ਦੇਵੇ ਜਾ ਕੇ।
ਠੀਕ।
ਦੁੱਧ ਦਊਗੀ ਤੇ ਅਗਲਾ ਵੀ ਸਾਨੂੰ ਪੈਸੇ ਦਊ।
ਇਹ ਅਸੀਂ ਤੇ ਪਾ ਦਾਂਗੇ, ਅਗਲੇ ਨੂੰ ਪੱਠੇ ਵੀ ਪਾਉਣੇ ਪੈਣੇ ਆ ਨਾ।
ਪੱਠੇ ਵੀ ਪਾਉਣੇ, ਪੱਠੇ ਜ਼ਰੂਰ ਪਾਉਣੇ ਪੈਣੇ ਵੀ ਵੰਡ ਵੀ ਪਾਉਣਾ ਪੈਣਾ।
ਠੀਕ ਆ।
ਇਹ ਚੀਜ਼ ਏਦਾਂ ਵਾ ਵੀ ਪਸ਼ੂ ਜਿਹੜਾ ਆਪਣਾ ਮੰਨ ਲਓ ਨਾ, ਜਿਹੜੀਆਂ ਆਪਾਂ ਝੋਟੀਆਂ ਵਾ ਜਾਂ ਰਪੀਟਰ ਹੋ ਜਾਂਦੀਆਂ ਜਾਂ ਹੀਟ 'ਚ ਨਹੀਂ ਆਉਂਦੀਆਂ, ਇਹ ਇੱਕ ਨਾ ਵਰਤ ਕੇ ਵੇਖ ਲਿਓ ਤੇ ਬਹੁਤ ਵਧੀਆ ਵਾ ਵਹਿੜਾਂ ਵਾਸਤੇ ਵੀ, ਮੱਝਾਂ ਵਾਸਤੇ ਵੀ, ਗਾਇਆਂ। ਜਿਹੜੀ ਮੱਝ ਆਪਾਂ 25-30 ਹਜ਼ਾਰ ਦੀ ਫੜਾ ਦਿੰਦੇ ਆ ਨਾ, 1.25 ਲੱਖ ਦੀ ਵਿਕੂਗੀ। ਜੀ। ਇਹ ਇੱਕ ਵਾਰ ਵਰਤ ਕੇ ਵੇਖ ਲਿਓ, ਭੁੱਲ ਜਾਓਗੇ ਸਾਰਾ ਕੁਝ।
ਠੀਕ ਆ। ਤੇ ਇਹ?
ਇਹ ਵੀ, ਇਹ ਮੱਝ ਦਾ ਕੱਟਾ ਮਰ ਜੇ, ਵਹਿੜ ਦਾ ਵੱਛਾ, ਗਾਈ, ਕੁਛ ਵੀ ਹੋ ਜੇ, ਗਰਮ ਹੋਵੇ ਡੰਗਰ ਤੇ 200 ਗ੍ਰਾਮ ਦੋ, 100 ਗ੍ਰਾਮ ਉਸ ਟਾਈਮ, 100 ਗ੍ਰਾਮ ਉਸ ਟਾਈਮ, ਅੱਧਾ ਘੰਟਾ ਚੋਣ ਤੋਂ ਪਹਿਲਾਂ ਦੇਣਾ। ਦੋ ਕੁ ਬੋਤਲਾਂ ਦੇ ਦਿਓ, ਜਾਂ ਜਿਹੜਾ ਡੰਗਰ ਥੋੜਾ ਜਿਹਾ ਸ਼ਾਂਤ ਸੁਭਾਅ ਦਾ ਵਾ, ਉਹਨੂੰ ਇੱਕ ਦੀ ਲੋੜ ਪੈਣੀ ਆ। ਤੇ ਨਾਲ ਦੁੱਧ ਵੀ ਵਧੂਗਾ।
ਠੀਕ ਆ।
ਇਹ ਚੈੱਕ ਕਰਕੇ ਵੇਖਿਓ, ਅਸੀਂ ਇਹ ਕਰਨਾ ਵਾ ਹੁਣ, ਤੇ ਇੱਕ ਨਾ ਯਕੀਨ ਕਰਕੇ ਵੇਖ ਲਿਓ, ਆਪੇ ਵਾਰ-ਵਾਰ ਮੰਗਾਓਗੇ ਤੁਸੀਂ।
ਤੇ ਲੱਤਾਂ ਮਾਰੇ ਜੇ?
ਲੱਤਾਂ ਮਾਰੇ, ਲੱਤਾਂ ਗੱਡ ਕੇ ਖਲੋ ਜੂ।
ਠੀਕ ਆ। ਹਿੱਲੂ ਨਾ।
ਹਿੱਲੂ ਨਾ, ਮੈਂ ਨਾ ਭਾਵੇਂ ਚੁੰਡੀਆਂ ਵੱਢੀ ਜਾਇਓ ਯਾਰ।
ਠੀਕ ਆ।
ਹਾਂ, ਇੱਕ ਨਾ ਚੈੱਕ ਕਰਿਓ।
ਠੀਕ ਆ ਜੀ।
ਹਾਂ।
ਬਾਕੀ ਵਰਤ ਕੇ।
ਅਸੀਂ ਵਰਤ ਕੇ ਵੇਖ ਲਿਆ ਪਾਊਡਰ ਵਹਿੜ ਦੇ ਉੱਤੇ।
ਠੀਕ ਆ, ਇੱਥੇ ਵਰਤਿਆ, ਇਹ ਗੱਭਣ ਹੋ ਗਈ ਆ।
ਇਸ ਟਾਈਮ ਇੱਕੋ ਹੀ ਆ, ਆਉਂਦੇ ਜਾਂਦੇ ਰਹਿੰਦੇ ਪਸ਼ੂ, ਵਪਾਰ ਦਾ ਕੰਮ ਆ, ਵੀਰਾਂ ਨੂੰ ਪਤਾ ਵਾ। ਜੀ। ਤੇ ਹੋਰ ਵੀ ਵੀਰਾਂ ਨੂੰ ਇਹ ਆ ਵੀ ਮੰਨ ਲਓ ਇੱਕ ਵਾਰ ਮੰਗਾ ਕੇ ਵੇਖਿਓ।